ਜ਼ਿਲ੍ਹਾ ਫਤਿਹਗੜ ਸਾਹਿਬ ਪੁਲਿਸ ਵੱਲੋਂ ਇੱਕ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾਉਣ ਦਾ ਦਾਵਾ ਕਰਦਿਆਂ ਚਾਰ આરોપીਆਂ ਨੂੰ ਕਾਬੂ ਕਰ ਉਹਨਾਂ ਤੋਂ ਤੇਜ਼ਦਾਰ ਹਥਿਆਰ ਬਰਾਮਦ ਕੀਤੇ ਇਨਾਂ આરોપીਆਂ ਦਾ ਇੱਕ ਸਾਥੀ ਫਰਾਰ ਦੱਸਿਆ ਜਾ ਰਿਹਾ ਹੈ ਮਾਮਲਾ ਇੱਕ ਪਲਾੜ ਦਾ ਹੈ ਜਿਸ ਕਾਰਨ ਪਿੰਡ ਮੀਰਪੁਰ ਦੇ ਰਹਿਣ ਵਾਲੇ ਹਰਦੀਪ ਸਿੰਘ ਦਾ ਕੁਝ ਵਿਕਤੀਆਂ ਨੂੰ ਤੇਜ਼ਦਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ ਸੀ ਇਹ ਜੀ ਥਾਣਾ ਸਰਿੰਦੀਗੱਲ ਅ 2 ਮਾਰਚ ਨੂੰ ਦੁਪਹਿਰੇ ਕਰੀਬ 11:30 ਤੋਂ 12:30 ਦੇ ਵਿੱਚ ਅ ਸਾਮੀ ਨੂੰ ਇਤਲਾਮ ਮਿਲੀ ਸੀ ਕਿ ਇੱਕ ਹਰਦੀਪ ਸਿੰਘ ਉਰਫ ਦੀਪੀ ਪੁੱਤਰ ਰਣਜੀਤ ਰਣਜੀਤ ਸਿੰਘ ਪਿੰਡ ਮੀਰਪੁਰ ਦਾ ਰਹਿਣ ਵਾਲਾ ਹੈ ਇਹਦੀ ਡੈਡ ਬੋਡੀ ਜਿਹੜੀ ਸੀਗੀ ਮੀਰਪੁਰ ਪਿੰਡ ਦੇ ਨੇੜੇ ਪਿੰਡ ਸੰਗਤ ਤੋਂ ਸੋਧੀਆਂ ਉੱਥੇ ਜਿਹੜੀ ਹੈਗੀ ਉਹਦੀ ਡੈਡ ਬੋਡੀ ਪਾਈ ਗਈ ਤੇ ਜਦੋਂ ਸਾਨੂੰ ਇਤਲਾਮ ਮਿਲੀ ਇਮੀਡੀਏਟਲੀ ਸਾਡੀ ਜਿਹੜੀ ਪੁਲਿਸ ਟੀਮ ਹੈ ਥਾਣਾ ਐਸ ਐਚ ਓ ਜਿਹੜੇ ਸਰੀਰ ਨਹਿ ਗਿਆ ਉਹ ਸੀ ਮੁਕਫਰ ਸੀਦੇ ਡਾਇਰੈਕਟਲੀ ਉੱਤੇ ਪਹੁੰਚਦੇ ਸਾਰੇ ਮੌਕਮ ਮੁਲਾਈਜ਼ਾ ਉਸ ਤੋਂ ਬਾਅਦ ਜਿਹੜਾ ਹਰਦੀਪ ਸਿੰਘ ਸੀਗਾ ਮਰਨ ਵਾਲਾ ਇਹਦੇ ਭਰਾ ਜਿਹਦਾ ਕੀ ਨਾਮ ਜਸਦੀਪ ਸਿੰਘ ਹੈ ਇਹਦੇ ਬਿਆਨ ਤੇ ਫੌਰੀ ਤੌਰ ਤੇ ਐਫਆਈਆ ਇੱਕ ਐਫਆਈਆ ਰੈਸਟਰ ਕੀਤੀ ਗਈ ਐਫਆਈਆ ਨੰਬਰ 24 ਅੰਡਰ ਸੈਕਸ਼ਨ 103 324 191 190 ਕਾਰਨ ਇਸ ਐਫਆਈਆ ਦੇ ਵਿੱਚ ਮੁੱਖਲੀ ਤੌਰ ਤੇ ਦੋ ਬੰਦਿਆਂ ਨੂੰ ਨਾਮਜ਼ਦ ਕੀਤਾ ਗਿਆ ਜਿਨ੍ਹਾਂ ਦਾ ਕੀ ਨਾਮ ਜਸਵੀਰ ਤੇ ਹਸਨ ਸੀ ਜਿਹੜਾ ਤਸਵੀਰ ਹੈ ਉਹ ਬੇਸਿਕਲੀ ਜਿਹੜਾ ਮਰਨ ਵਾਲਾ ਸੀਗਾ ਹਰਦੀਪ ਉਹਦਾ ਕੀ ਕਹਿੰਦੇ ਕਜ਼ਨ ਬਰਦਰ ਸੀਗਾ ਤੇ ਇਹਨਾਂ ਦੀ ਆਪਸ ਚ ਲੜਾਈ ਡਾਕ ਸੀ ਤੇ ਉਹ ਲੜਾਈ ਡਾਕ ਸੀਗੀ ਪ੍ਰਾਪਰਟੀ ਨੂੰ ਲੈ ਕੇ ਬਿਕੋਜ਼ ਇਹਦੇ ਇਹਨਾਂ ਦਾ ਜਿਹੜੇ ਫਾਦਰ ਸੀਗੇ ਉਹਦੇ ਉਹਨਾਂ ਦੀ ਭੂਆ ਦੀ ਕੋਈ ਪ੍ਰਾਪਰਟੀ ਸੀਗੀ ਜਿਹਨਾਂ ਦਾ ਆਪਸ ਜਿਸ ਨੂੰ ਲੈ ਕੇ ਨਾ ਆਪਸ ਚ ਪ੍ਰਾਪਰਟੀ ਡਿਸਪਿਊਟ ਸੀ اسی ਪ੍ਰਾਪਰਟੀ ਡਿਸਪਿਊਟ ਦੇ ਤਹਿਤ ਲਾਸਟ ਇਅਰ ਵੀ ਇਹਨਾਂ ਤੇ ਆਪਸ ਚ ਇੱਕ ਐਫਆਈਆਰ ਦਰਜ ਹੋਈ ਸੀ ਜੋ 90 ਨੰਬਰ ਐਫਆਈਆਰ ਦਰਜ ਹੋਈ ਸੀ ਸਰੈਂਟਾੜੇ ਦੇ ਵਿੱਚ ਜਿਹੜੀ ਕੇਂਦਰ ਇਨਵੈਸਟੀਗੇਸ਼ਨ ਹੈ ਤੇ ਉਸ ਤੋਂ ਬਾਅਦ ਸਾਡੀ ਪੁਲਿਸ ਟੀਮ ਨੇ ਜਿਹੜੇ ਦੋਸ਼ੀਆਂ ਦੀ ਪਾਲ ਸ਼ੁਰੂ ਕੀਤੀ ਤੇ 4 ਤਾਰੀਖ ਨੂੰ ਦੋ ਤਿੰਨ ਜਿਹੜੇ ਦੋਸ਼ੀ ਸੀਗੇ ਜਸਵੀਰ ਸਿੰਘ ਉਰਫ ਬੰਟੀ ਜੋ ਕਿ ਇਸ ਪੂਰੇ ਕਤੰਡਾ ਮਾਸਟਰਮਾਈਂਡ ਸੀ ਉਹਦੇ ਨਾਲ ਸ਼ਿਵ ਸ਼ੰਕਰ ਉਰਫ ਸ਼ੰਕਰ ਤੇ ਗੁਰਪ੍ਰੀਤ ਸਿੰਘ ਉਰਫ ਕਾਕਾ ਇਹਨਾਂ ਤਿੰਨ ਬੰਦਿਆਂ ਨੂੰ ਇਹ ਬੇਸਿਕਲੀ ਜਿਹੜਾ ਫਲੋਟਿੰਗ ਰੈਸਟੋਰੈਂਟ ਹੈਗਾ ਪਾਕੜਾ ਨਹਿਰ ਦੇ ਉੱਤੇ ਬੋਲੇ ਬੈਠੇ ਹੋਏ ਸੀਗੇ ਤੇ ਇਹਨਾਂ ਨੂੰ ਉੱਥੇ ਜਾ ਕੇ ਮੌਕੇ ਤੇ ਗ੍ਰਿਫਤਾਰ ਕੀਤਾ ਦੁਪਹਿਰ 4 ਵਜੇ ਦੀ ਗੱਲ ਹੈ ਤੇ ਉਸ ਤੋਂ ਬਾਅਦ ਅਗਲੇ ਦਿਨ ਯਾਨੀ ਕਿ 5 ਤਾਰੀਖ ਨੂੰ ਇਹਨਾਂ ਨੇ ਜਿਹੜਾ ਇਹਦਾ ਚੌਥਾ ਦੋਸ਼ੀ ਸੀਗਾ ਜਿਹਦਾ ਕੀ ਨਾਮ ਕੁਲਜੀਤ ਸਿੰਘ ਬਸੰਨੀ ਹੈ ਇਸ ਨੂੰ ਗ੍ਰਫਤਾਰ ਕੀਤਾ ਹੁਣ ਤੱਕ ਜਿਹੜੇ ਪਹਿਲੇ ਤਿੰਨ ਦੋਸ਼ੀ ਗ੍ਰਫਤਾਰ ਹੋਏ ਸੀਗੇ ਜਿਨ੍ਹਾਂ ਦਾ ਕੀ ਨਾਮ ਜਸਵੀਰ ਸ਼ਿਵ ਸ਼ੰਕਰ ਤੇ ਗੁਰਪ੍ਰੀਤ ਹੈ ਉਹਨਾਂ ਤੋਂ ਉਹਹਾੜੀ ਜਿਹੜਾ ਤੇ ਕਿਰਚ ਦਾਤ ਤੇ ਕਿਰਪਾਨ ਇਦਾਂ ਦੇ ਵੈਪਨ ਬਰਾਮਦ ਹੋਏ ਇਹ ਜਿਹੜੇ ਵੈਪਨ ਸੀਗੇ ਇਹਨਾਂ ਦਾ ਇਸਤੇਮਾਲ ਹੋਇਆ ਸੀਗਾ ਕਤਲ ਦੇ ਦੌਰਾਨ ਤੇ ਉਸ ਤੋਂ ਬਾਅਦ ਜਿਹੜਾ ਦੋਸ਼ੀ 5 ਤਾਰੀਖ ਨੂੰ ਗ੍ਰਫਤਾਰ ਹੋਇਆ ਉਹ ਬੇਸਿਕਲੀ ਉਹਦੇ ਤੋਂ ਆਪਾਂ ਨੂੰ ਇੱਕ ਮੋਟਰਸਾਈਕਲ ਅਸੀਂ ਉਹਦੇ ਤੋਂ ਬਰਾਮਦ ਕੀਤੀ ਤੇ ਇੱਕ ਮੋਟਰਸਾਈਕਲ ਜਦੋਂ ਸਭ ਤੋਂ ਪਹਿਲਾਂ ਆਪਾਂ ਮੌਕਾ ਵਿਜ਼ਿਟ ਕੀਤਾ ਸੀਗਾ ਤੇ ਇੱਕ ਮੋਟਰਸਾਈਕਲ ਮੌਕੇ ਤੇ ਜਿਹੜੀ ਹੈ ਬਰਾਮਦ ਕੀਤੀ ਸੀ ਮੁਕਦਮੇ ਦਾ ਜਿਹੜਾ ਪੰਜਵਾਂ ਦੋਸ਼ੀ ਹੈ ਖੁਸਨ ਉਹ ਹਾਲੇ ਫਰਾਰ ਸਾਡੀ ਭਾਲ ਜਾਰੀ ਹੈ ਤੇ ਬਹੁਤ ਜਲਦੀ ਅਸੀਂ ਉਹ ਵੀ ਆ ਫੜ ਲਾਂਗੇ ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੇ ਇਹਦੇ ਚੋਂ ਦੋ ਲੋਕੀ ਹੈਗੇ ਆ ਜਨਾਬਾ ਕਿ ਜਿਹੜਾ ਕਿ ਮੇਨ ਮਾਸਟਰਮਾਈਂਡ ਦੱਸਦੇ ਉਹਦੇ ਤੇ ਪਹਿਲੇ ਇੱਕ ਲੜਾਈ ਜਗੜੇ ਦਾ ਲਾਸਟ ਇਅਰ ਦਾ ਪਰਚਾ ਹੈ ਇਸ ਤੋਂ ਇਲਾਵਾ ਜਿਹੜਾ ਗੁਰਪ੍ਰੀਤ ਸਿੰਘ ਉਰਫ ਆਕਾ ਹੈ ਜਿਹਨੂੰ ਅਸੀਂ 4 ਤਰੀਕ ਨੂੰ ਫੜਿਆ ਸੀਗਾ ਉਹਦੇ ਤੇ ਖਮਾਓ ਥਾਣੇ ਦੇ ਵਿੱਚ ਇੱਕ ਐਨਡੀਪੀਐਸ ਦਾ ਪਰਚਾ ਦਰਜ ਹੈ ਉਸ ਪਰਚੇ ਦੇ ਵਿੱਚ ਕਹੇ ਸੀ ਅੰਦਰ ਜੇਲ੍ਹ 'ਚ ਵੀ ਰਿਹਾ ਤੇ ਨਾਬਾ ਜੇਲ੍ਹ ਤੋਂ 22 ਮਾਰਚ ਨੂੰ ਇਹ ਬਾਹਰ ਆਇਆ ਸੀ ਤੇ ਫਿਲਹਾਲ ਇਹ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ ਅੱਗੇ ਜੋ ਵੀ ਫਰਦਰ ਜਿਹੜੀ ਪ੍ਰੋਗਰੈਸ ਹੁੰਦੀ ਹੈ ਉਹ ਤੁਹਾਡੇ ਨਾਲ ਅਸੀਂ ਵੱਖਰੇ ਤੌਰ ਤੇ ਸਾਂਝਾ ਕਰਦੇ ਇਹਨਾਂ ਦਾ ਜੋਕਰ ਕੀ ਸੀਗਾ ਜੀ ਇਹਨਾਂ ਦੇ ਜਿਹੜੇ ਬਡੇ ਨੇ ਬੇਸਿਕਲੀ ਇਹ ਜਿਹੜੇ ਬੰਦੇ ਇਹਨਾਂ ਦਾ ਪੂਰ ਫਾਈਨੈਂਸ਼ੀਅਲ ਬੈਕਗ੍ਰਾਉਂਡ ਹੈ ਜੀ ਜਿੱਦਾਂ ਜਸਵੀਰ ਹੈ ਇਹ ਬੇਸਿਕਲੀ ਆਪਣਾ ਜਿਹੜੀ ਸਟੀਲ ਫੈਕਟਰੀ ਨਾਲ ਦੇ ਉੱਤੇ ਐਜ਼ ਅ ਲੇਬਰਰ ਕੰਮ ਕਰਦਾ ਸੀਗਾ ਤੇ ਦਿਹਾੜੀ ਮਜ਼ਦੂਰ ਟਾਈਪ ਸੀਗਾ ਤੇ ਮਹੀਨੇ ਦੇ 15000 ਦੇ ਕਰੀਬ ਕਮਾ ਲੈਂਦਾ ਹੁੰਦਾ ਸੀ ਬਾਕੀ ਜਿਹੜੇ ਬੰਦੇ ਸ਼ਿਵ ਸ਼ੰਕਰ ਗੁਰਪ੍ਰੀਤ ਤੇ ਕੁਲਜੀਤ ਇਹ ਐਜ਼ ਅ ਵੇਟਰ ਜਿਹੜੇ ਹੈਗੇ ਕੰਮ ਕਰਦੇ ਸੀ ਤੇ ਇਹ ਜਿਹੜੇ ਤਿੰਨੋਂ ਬੰਦੇ ਆ ਇਹ ਜਿਹੜਾ ਪੰਜਵਾਂ ਦੋਸ਼ੀ ਹਸਨ ਉਹਦੇ ਮਿੱਤਰ ਸੀ ਕਿਉਂਕਿ ਇਹਦੇ ਮਿੱਤਰ ਯਾਰ ਸੀਗੇ ਤੇ ਜਸਵੀਰ ਤੇ ਹਸਨ ਸੀਗੇ ਉਹ ਆਪਸ ਵਿੱਚ ਰਿਲੇਟਿਵ ਸੀ ਤੇ ਫਿਰ ਹਸਨ ਨੇ ਇਹ ਜਿਹੜੇ ਤਿੰਨੋਂ ਬਾਕੀ ਸ਼ਿਵਸ਼ੰਕਰ ਗੁਪੀ ਤੇ ਕੁਲਜੀ ਗੁਣਾ ਨੂੰ ਨਾਲ ਲੈ ਕੇ ਗਏ ਤੇ ਫਿਰ ਇਹ ਸਾਰੀ ਜਿਹੜੀ ਹੈਗੀ ਵਾਰਦਾਤ ਨੂੰ ਅੰਗਾਮ ਸਰ ਜ਼ਮੀਨ ਕੰਨੀ ਸੀਗੀ ਇਹ ਜੀ ਪੂਆ ਦੀ ਜ਼ਮੀਨ ਸੀਗੀ ਤੇ ਐਗਜ਼ੈਕਟਲੀ ਜਿਹੜੀ ਉਹਦੀ ਜੋ ਵੀ ਇਹਦਾ ਲੈਂਡ ਰਿਪੋਰਟ ਆ ਉਹ ਅਸੀਂ ਤਹਿਸੀਲਾ ਦਫ਼ਤਰ ਤੋਂ ਵੀ ਅਸੀਂ ਸਾਰਾ ਉਹ ਨੂੰ ਕਲੀਅਰ ਕਰ ਰਹੇ ਨੇ ਤੇ ਉਹ ਅਸੀਂ ਫਿਰ ਜਿਹੜਾ ਜਿੱਦਾਂ ਵੀ ਇਨਵੈਸਟੀਗੇਸ਼ਨ ਦੀ ਪ੍ਰੋਗਰੈਸ ਹੋ ਸਰ ਵੇਗ ਦੇ ਵਿੱਚ ਮੇ ਇਹ ਦੇ ਕ୍ୟੂਸਟੇ ਕੋਣ ਸੀ ਕਿੰਨੇ ਬੰਦੇ ਅਰੈਸਟ ਕੀਤੇ ਗਏ ਮੇਸਿਕ ਇਹਦਾ ਮੇਨ ਆ ਕਿ ਜਸਵੀਰ ਸਿੰਘ ਉਸ ਬੰਟੀ ਸੀ ਜਿਹੜਾ ਕਿ ਇਹਦਾ ਰਿਸ਼ਤੇਦਾਰ ਹੀ ਸੀਗਾ ਇਹਨਾਂ ਦੀ ਆਪਸ ਵਿੱਚ ਪ੍ਰਾਪਰਟੀ ਨੂੰ ਮਿਲ ਕੇ ਲੜਾਈ ਸੀ ਜਿਸ ਰਣਜੀਤ ਦੇ ਤਹਿਤ ਸਾਰੀ ਵਾਰਦਾਤ ਨੂੰ ਸ਼ੁਰੂ ਕੀਤਾ ਤੇ ਟੋਟਲ ਹੁਣ ਤੱਕ ਇਸ ਮੁਕੱਦਮੇ ਵਿੱਚ ਚਾਰ ਦੋਸ਼ੀ ਫੜੇ ਗਏ ਨੇ ਤੇ ਬਾਕੀ ਪੰਜਵਾਂ ਦੋਸ਼ੀ ਜਿਹਦੀ ਪਾਲ ਚੱਲੀ ਪ੍ਰਾਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز